ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਹੈਪੀ ਬਸੰਤ ਪੰਚਮੀ ਡੇ। ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ। ਦੋਸਤੋ, ਅੱਜ ਤੁਹਾਨੂੰ ਸਾਡੀ ਵੀਡੀਓ ਵਿੱਚ ਦਿਖਾਵਾਂਗੇ ਵੀ ਪਿੰਡਾਂ ਦੇ ਵਿੱਚ ਕਿਸ ਤਰੀਕੇ ਨਾਲ ਬਸੰਤ ਪੰਚਮੀ ਮਨਾਈ ਜਾਂਦੀ ਹੈ। ਲਓ ਜੀ, ਆਹ ਆ ਗਿਆ ਸਾਡਾ ਪਤੰਗ, ਬਲਜਿੰਦਰ ਲੈ ਕੇ ਆ ਗਿਆ। ਸਾਹਮਣੇ ਸਾਡੇ ਟੀਮ ਦੇ ਮੈਂਬਰ ਸਾਹਮਣੇ ਖੜੇ ਨੇ। ਇੱਧਰਲੀ ਸਾਈਡ ਸਾਡੀ ਟੀਮ ਦੇ ਮੈਂਬਰ ਪਤੰਗ ਚੜਾ ਰਹੇ ਨੇ। ਸਾਹਮਣੇ ਦੇਖ ਸਕਦੇ ਹੋ ਵੀ ਤੁਸੀਂ ਲੋਕ ਕਿਵੇਂ ਛੱਤਾਂ ਦੇ ਉੱਤੇ ਚੜੇ ਹੋਏ ਨੇ। ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਦੂਰੀ ਕਰਕੇ।
ਬਹੁਤ ਜ਼ਿਆਦਾ ਪਤੰਗ ਉੱਡ ਰਹੇ ਨੇ,
ਬਈ ਪਾਣੀ ਲਿਆ ਦੋ ਕੋਈ ਨਾ, ਮੈਂ
ਪਰ ਪਹਿਲਾਂ ਵਾਲਾ ਦੋਸਤੋ ਕਰੇਜ਼ ਜਿਹਾ ਨਹੀਂ ਰਿਹਾ ਬਸੰਤ ਪੰਚਮੀ ਦਾ। ਚਾਰੇ ਪਾਸੇ ਤੁਹਾਨੂੰ ਦਿਖਾਉਣਾ ਵੀ ਕਿਸ ਤਰੀਕੇ ਨਾਲ ਲੋਕ ਛੱਤਾਂ ਦੇ ਉੱਤੇ ਖੜੇ ਨੇ। ਇਸ ਸਾਈਡ ਦੇ ਉੱਤੇ ਥੋੜ੍ਹੇ ਜ਼ਿਆਦਾ ਪਤੰਗ ਉੱਡਦੇ ਨੇ। ਆਹ ਚਵਾਰਾ ਖਾਲੀ ਪਿਆ ਗਿਆ। ਕਿਸੇ ਟਾਈਮ ਅਸੀਂ ਚਵਾਰੇ ਦੇ ਉੱਤੇ ਬਹੁਤ ਗਾਹ ਪਾਉਂਦੇ ਹੁੰਦੇ ਸੀ, ਪਰ ਹੁਣ ਇਹ ਖਾਲੀ ਪਿਆ ਗਿਆ ਕਿਉਂਕਿ ਸਾਡੇ ਕੁਛ ਦੋਸਤ ਇਸ ਟਾਈਮ ਬਾਹਰ ਚਲੇ ਗਏ, ਕੁਛ ਕੰਮਾਂ ਕਾਰਾਂ ਦੇ ਉੱਤੇ ਲੱਗੇ ਹੋਏ ਨੇ।
ਆਏ ਮੈਂ ਛੱਡਣ ਲੱਗਿਆ ਈ।
ਚੱਲ ਚੱਲ, ਉਡਾ ਉਡਾ। ਬਸ ਐਂ ਫੜੋ ਕੈਮਰਾ, ਐਂ ਫੜੀ ਦਾ ਹੁੰਦਾ, ਹਿੱਲਣ ਨਾ ਦੇ ਜਿਵੇਂ। ਐਂ ਫੜੀ ਦਾ ਹੁੰਦਾ, ਇੱਧਰੋਂ ਐਂ ਹੱਥ ਪਾ ਤੇ
ਉਹ ਟੁੱਟ ਗਿਆ ਵਾ।
ਵੱਢਿਆ ਗਿਆ ਕੱਲ।
ਟੁੱਟ ਗਿਆ ਧਾਗਾ ਸੀ। ਉਹ ਬਾਤ ਤੁਸੀਂ ਆਪ ਤੋੜਨਾ ਪਤੰਗ।
ਦੋਸਤੋ, ਪਿੰਡਾਂ ਦੇ ਵਿੱਚ ਨਾ ਜਿਹੜੀ ਬਸੰਤ ਪੰਚਮੀ ਆ, ਬਹੁਤ ਹੀ ਜ਼ਿਆਦਾ ਸ਼ੌਂਕ ਦੇ ਨਾਲ ਮਨਾਈ ਜਾਂਦੀ ਆ। ਵੀ ਤੁਸੀਂ ਦੇਖ ਸਕਦੇ ਹੋ ਵੀ ਛੱਤਾਂ ਦੇ ਉੱਤੇ ਨਾ ਲੋਕ ਪਤੰਗ ਚੜਾਉਂਦੇ ਆ ਤੇ ਕਿਵੇਂ ਛੱਤਾਂ ਦੇ ਉੱਤੇ ਕਾਵਾਂ ਦੇ ਵਾਂਗੂ ਫਿਰਦੇ ਨੇ। ਦੂਰ ਤੱਕ ਤੁਸੀਂ ਨਿਗਾਹ ਮਾਰ ਸਕਦੇ ਹੋ, ਤੁਹਾਡੇ ਸਾਹਮਣੇ ਆ ਕਿਵੇਂ ਛੱਤਾਂ ਦੇ ਉੱਤੇ ਲੋਕ ਖੜੇ ਨੇ। ਕੱਟ ਲਾ ਦੇ।
ਅਸੀਂ ਦੋਨੋਂ ਪੜੀਏ ਬਾਣੀ, ਤੇਰੇ ਤੋਂ ਚੜਿਆ ਨਹੀਂ ਜਾਣਾ। ਮੈਂ ਮੰਮੀ ਨੂੰ ਚੜਾਉਣਾ ਬਹੁਤ ਨੂਰੀ, ਮੈਨੂੰ ਬਾਲਾ ਆਸਾਨ ਆ ਕਿਉਂਕਿ ਮੈਂ ਤੇਰੇ ਤੋਂ ਵੱਡਾ ਨਾ। ਚੜ ਗਿਆ, ਚੜ ਗਿਆ, ਚੜ ਗਿਆ। ਮੈਂ ਹੋਲਾ ਦੇ, ਮੈਂ ਹੋਲਾ ਹੋਲਾ। ਆਹ ਹੋਲਾ ਦੇ।